ਰਿਕਾਰਡ ਨਾ ਕੀਤਾ ਜਾਵੇ।
ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ? ਉਦੋਂ 1.5 ਸਾਲ 726, 726 ਮਰਵਾ ਤੇ, ਕਦੇ ਸ਼ਰਧਾਂਜਲੀ ਦਵਾਈ? ਕਦੇ ਸ਼ਰਧਾਂਜਲੀ ਦਵਾਈ 726 ਨੂੰ? ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ।
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਬਿਠਾਓ, ਬਿਠਾਓ।
ਚੇਅਰ ਨੂੰ, ਬੈਠੋ ਜੀ, ਬਾਜਵਾ ਸਾਹਿਬ ਬੈਠੋ।
ਬੈਠੋ, ਚਲੋ, ਚਲੋ, ਜਿੰਦਾ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਕੋਈ ਗੱਲ ਨਹੀਂ, ਲੇਟ ਹੀ ਸਹੀ ਲੇਕਿਨ ਅਕਲ ਤੇ ਆਈ। ਸਰਦਾਰ ਭਗਵੰਤ ਸਿੰਘ ਮਾਨ, CM Punjab, ਚੜ੍ਹਦੇ ਪੰਜਾਬ ਦਾ CM, ਕਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਅਸੈਂਬਲੀ ਦੇ ਅੰਦਰ ਜਾ ਕੇ ਮੋਦੀ ਦੇ ਖਿਲਾਫ ਇੰਜ ਦੀ ਸਪੀਚ ਕਰਨਗੇ ਕਿ ਪੂਰਾ ਹਾਲ ਜਿਹੜਾ ਹੈ ਉਹ ਇੱਕ ਵਾਰੀ ਕੰਬ ਜਾਏਗਾ, ਥਰਥੱਲੀ ਮਚ ਜਾਏਗੀ। ਕੀ ਸਪੀਚ ਕੀਤੀ ਭਗਵੰਤ ਸਿੰਘ ਮਾਨ ਨੇ? CM Punjab Bhagwant Singh ਮਾਨ ਨੇ ਕੀ ਸਪੀਚ ਕੀਤੀ ਅਸੈਂਬਲੀ ਦੇ ਅੰਦਰ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਰਿਕਾਰਡ ਨਾ ਕੀਤਾ ਜਾਵੇ।
ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ? ਉਦੋਂ 1.5 ਸਾਲ 726, 726 ਮਰਵਾ ਤੇ, ਕਦੇ ਸ਼ਰਧਾਂਜਲੀ ਦਵਾਈ? ਕਦੇ ਸ਼ਰਧਾਂਜਲੀ ਦਵਾਈ 726 ਨੂੰ? ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ।
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਬਿਠਾਓ, ਬਿਠਾਓ।
ਚੇਅਰ ਨੂੰ, ਬੈਠੋ ਜੀ, ਬਾਜਵਾ ਸਾਹਿਬ ਬੈਠੋ।
ਬੈਠੋ, ਚਲੋ, ਚਲੋ, ਜਿੰਦਾ ਰਹੋ ਸਰ। ਮਾਰਸ਼ਲ, ਇਹ ਭੱਜਣਗੇ, ਇਹ ਭੱਜਣਗੇ, ਹੁਣ ਭੱਜਣਗੇ, ਇਹ ਭੱਜਣਗੇ ਹੁਣ। ਤੁਸੀਂ ਭੱਜੋਗੇ? ਬੈਠੋ, ਬੈਠੋ, ਬੈਠੋ।
ਬੈਠੋ ਜੀ, ਬੈਠੋ।
ਬੈਠੋ, ਬੈਠੋ।
ਜੀ ਸੀਐਮ ਸਾਹਿਬ, ਕੰਟੀਨਿਊ ਕਰੋ ਜੀ।
ਉਹ ਪਤਾ ਲੱਗ ਜੂਗਾ, ਪਤਾ ਲੱਗ ਜੂ। ਉਹ ਸੋਨੇ ਦੇ ਬਿਸਕਟਾਂ ਵਾਲਿਓ, ਸੋਨੇ ਦੇ ਬਿਸਕਟਾਂ ਵਾਲਿਓ, ਚਲੋ ਗੱਲ ਕਰਦੇ ਆਂ, ਬੈਠੋ। ਹਾਂਜੀ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਭੱਜ ਜਾਂਦੇ ਹੋ। ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣ ਦਿੱਤਾ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਆਪ ਬੋਲ ਕੇ ਭੱਜ ਜਾਂਦੇ ਹੋ। ਆ ਲਓ, ਇੱਧਰ ਵੀ ਲਾਓ, ਇੱਧਰ ਵੀ ਲਾਓ। ਹਾਂਜੀ, ਸਪੀਕਰ ਸਾਹਿਬ, ਇੱਧਰ ਵੀ ਲਾਓ, ਇੱਧਰ ਵੀ ਲਾਓ। ਮੈਂ ਕਹਿਣਾ ਇੱਧਰ ਵੀ ਲਾਓ, ਸਾਡਾ ਵੀ ਨਹੀਂ ਕੋਈ ਜਾਂਦਾ। ਬਹਿ ਕੇ ਸੁਣੋ, ਬਹਿ ਕੇ ਸੁਣੋ। ਅਬੁਲ ਖੁਰਾਣੇ ਦੀਆਂ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ। ਬਹਿ ਜਾਓ, ਬਹਿ ਜਾਓ। ਬਹਿ ਜਾਓ। ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ ਬੋਲਣ, ਬੋਲਣ।
ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਤੁਹਾਡੀ ਵਾਰੀ ਆਈ, ਤੁਸੀਂ ਬੋਲਿਓ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ, ਇੱਥੇ ਬੈਠਣ ਵਾਸਤੇ ਭੇਜਿਆ। ਲੋਕਤੰਤਰ 'ਚ ਵਿਪਕਸ਼ ਹੋਵੇ ਤਾਂ ਲੋਕਤੰਤਰ ਹੈ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ। ਹਾਂਜੀ, ਬੈਠੋ, ਫਿਰ ਬੈਠੋ।
ਬੈਠੋ, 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 ਬੈਠੋ।
ਰੰਧਾਵਾ ਸਾਹਿਬ, ਇਹਨੂੰ ਕੀ?
ਮੇਰੀ ਵਾਰੀ ਹੈ। ਜਦੋਂ ਇਹਨਾਂ ਦੀ ਵਾਰੀ ਆਈ, ਮੈਂ ਬੈਠੂੰਗਾ।
ਮਾਨਯੋਗ ਮੁੱਖ ਮੰਤਰੀ ਸਾਹਿਬ, ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਇੱਕ ਵਾਰ ਆਪਣੀ ਸੀਟਾਂ ਤੇ ਬੈਠਣ ਜੀ। ਬੈਠੋ ਜੀ, ਬੈਠੋ, ਬੈਠੋ, ਬੈਠੋ ਜੀ, ਬੈਠੋ ਤੁਸੀਂ ਸਾਰੇ ਮਾਨਯੋਗ ਮੈਂਬਰ ਬੈਠੋ।
ਰੰਧਾਵਾ ਸਾਹਿਬ, ਲੁੱਟ ਦੀ ਗੱਲ ਤੁਸੀਂ ਕਰ ਰਹੇ ਹੋ।
ਸੀਐਮ ਸਾਹਿਬ।
ਨਹੀਂ, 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 ਨਹੀਂ। ਅਬੁਲ ਖੁਰਾਣੇ ਤੋਂ ਲੈ ਕੇ
ਸਾਰੇ ਸਾਥੀ, ਸਾਰੇ ਮਾਨਯੋਗ ਵਿਧਾਇਕ ਸਾਹਿਬਾਨ ਚੇਅਰ ਨੂੰ ਐਡਰੈਸ ਕਰਨ।
ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਲੁੱਟ, ਤੁਹਾਡੇ ਮੂੰਹੋਂ ਲੁੱਟ ਊਂ ਚੰਗੀ ਲੱਗਦੀ ਹੈ, ਪਰ
ਮੁੱਖ ਮੰਤਰੀ ਸਾਹਿਬ।
ਮੈਂ ਕਰੂੰਗਾ।
ਮੁੱਖ ਮੰਤਰੀ ਸਾਹਿਬ ਬੋਲ ਰਹੇ ਜੀ।
ਪਰ ਬੈਠੋ ਤਾਂ ਸਹੀ, ਪਹਿਲਾਂ ਸੁਣੋ ਤਾਂ ਸਹੀ।
ਮੁੱਖ ਮੰਤਰੀ ਸਾਹਿਬ ਬੋਲ ਰਹੇ ਜੀ।
ਸੁਣੋ।
ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ।
ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਭੱਜੇ। ਜੇ ਤੁਸੀਂ ਨਹੀਂ ਭੱਜਦੇ, ਜਿੰਦਰਾ ਨਹੀਂ ਲੱਗੂਗਾ। ਬੈਠੋ, ਬੈਠੋ, ਬੈਠੋ।
ਸੀਐਮ ਸਾਹਿਬ, ਸੀਐਮ ਸਾਹਿਬ।
ਸਪੀਕਰ ਸਾਹਿਬ, ਬਿਠਾਓ।
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਸੀਟਾਂ ਤੇ ਬਿਰਾਜਮਾਨ ਹੋਣ। ਆਪਣੀ ਆਪਣੀ ਸੀਟਾਂ ਤੇ ਬਿਰਾਜਮਾਨ ਹੋ। ਸੀਟਾਂ ਤੇ ਬੈਠੋ ਜੀ। ਤੁਸੀਂ ਸੀਟਾਂ ਤੇ ਬੈਠੋ ਜੀ। ਤੁਸੀਂ ਬੈਠੋਗੇ ਬਾਜਵਾ ਸਾਹਿਬ, ਪਲੀਜ਼ ਬੈਠੋ।
ਇਹ ਕਿਹੜੀ ਗੱਲ?
ਮੁੱਖ ਮੰਤਰੀ ਸਾਹਿਬ।
ਇਹ ਕਿਹੜੀ ਗੱਲ? ਪਹਿਲੇ ਸਾਡੀ ਗੱਲ, ਪਹਿਲੇ ਸਾਡੀ ਗੱਲ। ਕੀ ਗੱਲ? ਸਪੀਕਰ ਸਾਹਿਬ ਨੇ ਉਹ, ਸਪੀਕਰ ਸਾਹਿਬ ਨੇ, ਜਿਹਨੂੰ ਮਰਜ਼ੀ ਟਾਈਮ ਦੇਣ, ਕਸਟੋਡੀਅਨ ਨੇ ਉਹ।
ਬਾਜਵਾ ਸਾਹਿਬ।
ਉਹਨਾਂ ਦੀ ਗੱਲ ਮੰਨਦੇ ਨਹੀਂ ਨਾ। ਪਹਿਲੇ
ਮਾਨਯੋਗ ਮੁੱਖ ਮੰਤਰੀ ਸਾਹਿਬ ਲੀਡਰ ਆਫ the house ਨੇ, ਉਹ ਬੋਲ ਸਕਦੇ ਨੇ, let him complete. ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗੱਲ ਪੂਰੀ ਰੱਖਣ ਦਿਓ।
ਰਾਜ ਸਭਾ 'ਚ ਰਹੇ ਹੋ, ਲੋਕ ਸਭਾ 'ਚ ਰਹੇ ਹੋ, ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਡਿਸਟਰਬ ਨਹੀਂ ਕਰੀਦਾ ਹੁੰਦਾ, ਰਾਸ਼ਟਰਪਤੀ ਦਾ ਭਾਸ਼ਣ ਡਿਸਟਰਬ ਨਹੀਂ ਕਰੀਦਾ ਹੁੰਦਾ।
ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗੱਲ ਪੂਰੀ ਰੱਖਣ ਦਿਓ।
ਅੱਜ ਪੜੂੰਗਾ, ਇਹਨੂੰ ਪੜੂੰਗਾ। ਚਲੋ ਐਂ ਕਰੋ, ਆਹ ਇਹੀ ਡਿਬੇਟ ਕਰਨੀ ਹੈ। ਬੈਠੋ, ਬੈਠੋ। ਜਿੱਥੇ ਝੂਠ ਹੋਇਆ ਟੋਕ ਦਿਓ, ਜਿੱਥੇ ਝੂਠ ਹੋਇਆ ਟੋਕ ਦਿਓ। ਹਾਂ, ਠੇਕਾ ਲੈ ਰੱਖਿਆ ਤੁਸੀਂ ਭਾਰਤ ਦੀ ਰਾਜਨੀਤੀ ਦਾ। ਹਾਂ, ਸਮਗਲਰਾਂ ਕੀਤੀਆਂ ਹੋਈਆਂ
ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ। ਚੇਅਰ ਨੂੰ ਐਡਰੈਸ।
ਕਹਿੰਦੇ ਹੋ ਅਸੀਂ ਕਿਹੋ ਜਿਹਾ ਮਟੀਰੀਅਲ ਆ ਗਿਆ। ਚੁੱਪ ਕਰ ਜਾਓ। ਹਾਂ।
ਮਾਨਯੋਗ ਮੁੱਖ ਮੰਤਰੀ ਸਾਹਿਬ।
ਹਾਂ, ਬੰਦੇ ਪੁੱਤਰਾਂ ਦੀ ਤੁਸੀਂ ਗੱਲ ਕਰੋ। ਹਾਂ, mind your language, mind your language, mind your language.
Chair ਨੂੰ ਐਡਰੈਸ ਕੀਤਾ ਜਾਵੇ।
ਹਾਂ, ਅਸੀਂ ਬੰਦੇ ਹਾਂ, ਤੁਹਾਡਾ ਹੰਕਾਰ ਬੋਲਦਾ, ਹੰਕਾਰ ਬੋਲਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੈਂਬਰ ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠਣ।
ਹਾਂ।
ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਤਾਕੀਦ ਕੀਤੀ ਜਾਂਦੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਉੱਪਰ ਬਿਰਾਜਮਾਨ ਹੋਣ। ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠੋ।
ਤੁਸੀਂ ਏਲੀਅਨ ਦੇ ਪੁੱਤਰ ਹੋ? ਬੰਦੇ ਦੇ ਪੁੱਤਰ ਬੰਦੇ, ਉਹ ਬੰਦਿਆਂ ਦਾ ਨਾਮ ਵੀ ਲੈ ਦਾਂਗੇ, ਬੰਦਿਆਂ ਦਾ ਨਾਮ ਵੀ ਲੈ ਦਾਂਗੇ। ਮੈਂ ਦੱਸੂੰਗਾ ਸਾਰਾ ਕੁਝ। ਗੱਲ ਕਰ ਰਿਹਾ ਯਾਰ।
ਤੁਸੀਂ ਬੈਠ ਕੇ ਗੱਲ ਸੁਣੋ।
ਸੁਣੋ।
ਬੈਠੋ, ਬੈਠੋ। ਜਾਣਾ ਨਹੀਂ ਹੁਣ, ਜਾਣਾ ਨਹੀਂ ਹੁਣ, ਜਾਣਾ ਨਹੀਂ। ਬੈਠੋ, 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 ਫਿਰ ਬੈਠੋ। ਸਪੀਕਰ ਸਾਹਿਬ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ। ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ। ਸੀਐਮ ਸਾਹਿਬ।
ਕਰੋ। ਪ੍ਰਧਾਨ ਜੀ ਕੀ ਕਰਨਗੇ? ਆਹ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ। ਆਹ ਹੰਕਾਰ ਹੈ ਸਰ, ਮੈਂ ਨੂੰ ਹੰਕਾਰ ਕਹਿੰਦੇ ਨੇ। ਮੈਂ ਆ ਇੱਥੇ, ਇੱਥੇ ਕੋਈ ਨਹੀਂ ਰਿਹਾ। ਹਾਂ, ਗੱਲਾਂ ਕਰਦੇ ਹੋ, ਗੱਲਾਂ ਅੰਮੀ ਜਾਨ ਤੱਕ ਜਾਣਗੀਆਂ ਫਿਰ, ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਜਾਣਗੀਆਂ ਫਿਰ। ਆ ਚੱਲ ਇੱਥੇ ਕੀ? What do you mean by that? ਸਾਡੇ ਮੋਬਾਈਲ, ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ, ਮੋਬਾਈਲ ਰਿਪੇਅਰ ਕਰਨ ਵਾਲੇ ਆ ਗਏ। ਮੈਂ 150 ਰੁਪਇਆ ਲੈ ਕੇ ਮੁਹੰਮਦ ਸਦੀਕ ਨਾਲ ਦਿਹਾੜੀ ਤੇ ਜਾਂਦਾ ਸੀ। ਪਤਾ ਲੱਗੂ ਤੁਹਾਨੂੰ।
ਕਦੀ ਦਿਹਾੜੀਦਾਰ ਆ ਗਏ, ਕਦੀ ਮੋਬਾਈਲ ਆ ਗਿਆ, ਕਦੀ ਮਟੀਰੀਅਲ ਆ ਗਿਆ।
ਕਿਉਂ ਆਵਾਂ ਤੁਹਾਡੇ ਕੋਲ? ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ, ਮੈਂ ਤੁਹਾਡੇ ਕੋਲ ਕਿਉਂ ਆਵਾਂ? ਐਂ ਕਿਉਂ ਕਰਦੇ ਹੋ?
ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਣਯੋਗ ਮੈਂਬਰ ਆਪਣੇ ਆਪਣੇ। ਸੀਐਮ ਸਾਹਿਬ, ਇੱਕ ਮਿੰਟ। ਮੰਤਰੀ ਜੀ ਬੈਠੋ, ਮੰਤਰੀ ਸਾਹਿਬਾਨ ਬੈਠਣ। ਚੀਮਾ ਜੀ ਬੈਠੋ ਤੁਸੀਂ, ਚੀਮਾ ਜੀ ਬੈਠੋ, ਬਾਜਵਾ ਸਾਹਿਬ
ਬਾਹਰੋਂ ਨਹੀਂ ਲਾ ਰਹੇ, ਤਾਲਾ ਬਾਹਰੋਂ ਨਹੀਂ ਲਾ ਰਹੇ, ਅੰਦਰੋਂ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ। ਤੇ ਬੈਠੋ, ਤੁਹਾਡੀ ਹਿਸਟਰੀ ਹੈ, ਤੁਹਾਡੀ ਹਿਸਟਰੀ ਹੈ, ਤੁਸੀਂ ਜਾਣਦੇ ਹੋ ਰੋਜ਼।
ਰੋਜ਼ ਭੱਜਦੇ ਹੋ।
ਰੋਜ਼ ਭੱਜਦੇ ਹੋ। ਹਾਂ, ਤਾਲਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਵਿਪਕਸ਼ ਬੈਠਾ ਰਹੇ, ਲੋਕਤੰਤਰ ਨੂੰ ਬਚਾਈਏ।
ਬੈਠੋ ਜੀ, ਬੈਠੋ। ਬੈਠੋ, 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 ਬੈਠੋ ਜੀ, ਬੈਠੋ, ਬੈਠੋ ਮੰਤਰੀ ਜੀ, ਮੰਤਰੀ ਸਾਹਿਬਾਨ ਬੈਠਣਗੇ। ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ। ਆਪਣਾ ਸੀਐਮ ਸਾਹਿਬ ਆਪਣੀ ਗੱਲ ਚਾਲੂ ਰੱਖਣਗੇ ਜੀ। ਜੀ, ਤੁਸੀਂ ਸੁਣੋਗੇ? ਬਿਲਕੁਲ ਸੁਣਨਾ ਹੈ।
ਸੁਣਨ ਦਾ ਮਾਦਾ ਕਿਸੇ ਕਿਸੇ ਚ ਹੁੰਦਾ।
ਸੁਣਨਾ ਹੈ।
ਸੱਚ ਸਾਰੇ ਨਹੀਂ ਸੁਣ ਸਕਦੇ ਹੁੰਦੇ। ਸੱਚ ਸੁਣੋ ਫਿਰ। ਕੀ ਤੂੰ
ਤੂੰ ਹਰੇਕ ਨੂੰ ਤੂੰ ਤੂੰ ਕਹਿੰਦੇ ਹੋ ਤੁਸੀਂ। ਇਹ ਤੂੰ ਕੀ ਹੁੰਦਾ? ਹਰੇਕ ਨੂੰ ਤੂੰ ਤੂੰ ਲਗਾ ਕੇ ਤੁਸੀਂ ਵੱਡੇ ਆ ਗਏ, ਤੁਸੀਂ ਖਾਨਦਾਨੀ ਜੰਮਦੇ, ਇਹ ਗਰੀਬਾਂ ਦੇ ਘਰਾਂ ਚੋਂ ਆ ਗਏ, ਤਾਂ ਤੂੰ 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 ਹੋ ਗਿਆ। ਸਰ, ਸਰ, ਸਾਰੇ ਤੂੰ ਤੂੰ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ ਕਿਸੇ ਨਾਲ। ਉਹ ਤੂੰ ਛੱਡ ਯਾਰ, ਤੂੰ ਛੱਡ ਯਾਰ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ। ਜੋ ਕੁਝ ਵੀ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਸਰਦਾਰ ਭਗਵੰਤ ਸਿੰਘ ਮਾਨ, CM Punjab. ਇਹਨਾਂ ਦਾ ਇਹ ਚਿਹਰਾ ਤੁਸੀਂ ਅੱਜ ਤੋਂ ਪਹਿਲੇ ਕਦੀ ਨਹੀਂ ਦੇਖਿਆ ਹੋਏਗਾ। ਚਲੋ ਕੋਈ ਗੱਲ ਨਹੀਂ, ਅਕਲ ਆ ਤੇ ਗਈ।
ਅਸੈਂਬਲੀ ਦੇ ਅੰਦਰ ਜਿਹੜੀ ਉਹਨਾਂ ਦੀ ਸਪੀਚ ਸੀ, ਜਿਹੜੀ ਉਹਨਾਂ ਦੀ ਤਕਰੀਰ ਸੀ, ਓਵਰਆਲ ਉਹਨਾਂ ਨੇ ਪੂਰੇ ਪੰਜਾਬੀਆਂ ਦੇ ਦਿਲ ਜਿੱਤ ਲਏ। ਲੋਕ ਹੈਰਾਨ ਹੋ ਗਏ ਕਿ ਭਗਵੰਤ ਸਿੰਘ ਮਾਨ ਮੋਦੀ ਦੇ ਖਿਲਾਫ ਆਖਰਕਾਰ ਸੱਚਾਈ ਦੇ ਰਸਤੇ ਤੇ ਚੱਲਿਆ। ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਪੰਜਾਬੀਆਂ ਨੂੰ ਕਦੀ ਇਨਸਾਫ ਨਹੀਂ ਮਿਲਿਆ। ਪੰਜਾਬ ਦੇ ਲੋਕਾਂ ਨਾਲ ਹਮੇਸ਼ਾ ਧੱਕਾ ਕੀਤਾ ਗਿਆ, ਕਤਲੇਆਮ ਕੀਤਾ ਗਿਆ, ਲੇਕਿਨ ਕਦੀ ਇਨਸਾਫ ਨਹੀਂ ਮਿਲਿਆ। ਤੇ ਦੂਸਰੀ ਤਰਫ ਮੋਦੀ ਜੰਗਾਂ ਦੀਆਂ ਗੱਲਾਂ ਕਰਦਾ ਹੈ, ਵੱਡੀਆਂ ਵੱਡੀਆਂ ਜੰਗਾਂ ਦੀਆਂ ਗੱਲਾਂ ਕਰਦਾ ਹੈ, ਲੜਾਈਆਂ ਦੀਆਂ ਗੱਲਾਂ ਕਰਦਾ ਹੈ, ਜਦਕਿ ਉਹਨੂੰ ਪੁੱਛਣ ਵਾਲਾ ਕੋਈ ਨਹੀਂ ਕਿ ਆਪਣੇ ਕੋਲ ਉਹਨੇ ਲੋਕਾਂ ਦਾ ਕੀ ਕੰਮ ਕੀਤਾ। ਕਦੀ ਉਹਨੇ ਪੰਜਾਬ ਦੀ ਸਪੋਰਟ ਕੀਤੀ? ਜਿਹੜੇ ਪੰਜਾਬ ਦੇ ਕਿਸਾਨ ਮਾਰੇ ਗਏ, ਕਦੀ ਜਿਹੜੇ ਲੋਕ ਧਰਨਾ ਦਿੰਦੇ ਸੀ ਉਹਨਾਂ ਨਾਲ ਜਿਹੜਾ ਧੱਕਾ ਹੋਇਆ, ਕਦੀ ਕਿਸੇ ਨੇ ਨਹੀਂ ਪੁੱਛਿਆ ਕਿ ਮੋਦੀ ਤੂੰ ਇਹਨਾਂ ਵਾਸਤੇ ਕੀ ਕੀਤਾ ਹੈ। ਲੇਕਿਨ ਪ੍ਰੋਪੇਗੰਡੇ ਕਰਨ ਵਾਸਤੇ, ਸਾਜ਼ਿਸ਼ਾਂ ਕਰਨ ਵਾਸਤੇ, ਇਲੈਕਸ਼ਨ ਜਿੱਤਣ ਵਾਸਤੇ ਜੰਗਾਂ ਦਾ ਨਾਮ ਲਿਆ ਗਿਆ। ਬਹੁਤ ਜ਼ਿਆਦਾ ਲੋਕ ਇਹਦੇ ਅੰਦਰ ਮਾਰੇ ਗਏ, ਕਰੋੜਾਂ ਅਰਬਾਂ ਦਾ ਨੁਕਸਾਨ ਕੀਤਾ ਗਿਆ, ਕੋਈ ਪੁੱਛਣ ਵਾਲਾ ਨਹੀਂ ਹੈ। ਲੇਕਿਨ ਭਗਵੰਤ ਸਿੰਘ ਮਾਨ ਨੇ ਜਿਹੜੀ ਗੱਲ ਕੀਤੀ, ਜਿਹੜੀ ਸਪੀਚ ਕੀਤੀ, ਉਹਨੇ ਹਾਲ ਦੇ ਲੋਕਾਂ ਨੂੰ ਤੇ ਇੱਕ ਵਾਰੀ ਹਿਲਾ ਦਿੱਤਾ। ਓਵਰਆਲ ਇਸ ਟਾਈਮ ਤੇ ਪੰਜਾਬ ਦੇ ਲੋਕ ਵੀ ਹਿਲ ਚੁੱਕੇ ਨੇ ਕਿ ਭਗਵੰਤ ਸਿੰਘ ਮਾਨ ਨੇ ਜਿਹੜੀ ਸਪੀਚ ਕੀਤੀ, ਜਿਹੜੀਆਂ ਗੱਲਾਂ ਕੀਤੀਆਂ, ਟੂ the point, ਬਹੁਤ ਜ਼ਿਆਦਾ ਕਮਾਲ ਸੀ, ਕਿਉਂਕਿ ਅਸੀਂ ਨਹੀਂ ਸੀ ਇਹ ਚੀਜ਼ ਐਕਸਪੈਕਟ ਕਰ ਰਹੇ ਕਿ ਭਗਵੰਤ ਸਿੰਘ ਮਾਨ ਕਦੀ ਮੋਦੀ ਦੇ ਖਿਲਾਫ ਜਾਏਗਾ, ਲੇਕਿਨ ਗਿਆ। ਹਾਲਾਤ ਚੇਂਜ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਅਸੀਂ ਦੇਖਾਂਗੇ ਕਿ ਪੰਜਾਬ ਦੇ ਹਾਲਾਤ ਮਜ਼ੀਦ ਬਿਹਤਰ ਹੋਣ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।